ਇਹ ਬਾਈ
ਮੇਨ ਚੀਜ਼ ਬੱਕਰੀ ਦੀ ਹੈੱਡ, ਮੇਨ ਚੀਜ਼ ਚਵਾਈ ਆ।
ਚਬਾਈ ਆ।
ਸਨੱਖ ਪੁਣੇ ਦਾ ਹਰੇਕ ਪਾ ਕੇ ਦਾਣੇ ਵੀਰੇ ਖੋਲਣੀ ਤੋਂ ਖੋਲ ਕੇ ਲੈ ਜਾਊਗਾ।
ਹੂੰ।
ਪਤਾ ਤਾਂ ਬੱਕਰੀ ਦਾ ਲੱਗਦਾ ਦੁੱਧ ਵਾਲੀ ਦਾ ਵੀ ਕੀ ਕਹਿੰਦੀ ਆ, ਕਿਵੇਂ ਤੇਰੀ ਸਾਂਭੀ ਆ, ਵੀ ਰਾਤ ਨੂੰ ਉੱਠ ਉੱਠ ਕੇ ਦਾਣੇ ਪਾਉਂਦਾ ਸੀ ਕਿ ਮਾਲਸਾਂ ਕਰਦਾ ਸੀ।
ਦੁੱਧ ਵਾਲੀ ਦਾ। ਹੂੰ ਹੂੰ
ਠੀਕ ਆ ਨਾ? ਹਾਂ, ਦੋ ਲੀਟਰ ਹੱਥ ਨੇ, ਦੋ ਲੀਟਰ ਤੜਕੇ ਪਹਿਲਣ ਪੱਠ ਸਾਡੀ ਕੱਢਦੀ ਆ।
ਹੂੰ।
ਹਾਂ, ਥਣ ਕੱਢਦੀ ਆ, ਹਿਸਾਬ ਲਾ ਲਾ ਵੀ ਮੁੱਠੀ ਵਾਲਾ ਮੋਟਾ।
ਹਾਂ
ਹਰੇਕ ਅਗਲਾ ਕਹਿੰਦਾ ਵੀ ਮੇਰੇ ਕਿੱਲੇ ਤੇ ਸੱਤ ਦਿੰਦੀ ਆ, ਛੇ ਦਿੰਦੀ ਆ, ਅੱਠ ਦਿੰਦੀ ਆ।
ਹਾਂ ਹਾਂ।
ਠੀਕ ਆ ਨਾ? ਇੱਥੇ ਪਤਾ ਲੱਗਦਾ ਚਬਾਈ ਦੇ ਵਿੱਚ ਵੀ ਕਿਹਦੀਆਂ ਲੱਤਾਂ 'ਚ ਦਮ ਆ, ਬਲੱਡ ਲਾਈਨ ਫਿਰ ਕਿਹੜੇ ਘਰ ਦੀ ਤਕੜੀ ਆ। ਤੂੰ ਐ ਹਿਸਾਬ ਲਾ ਲਾ, ਜਦੋਂ ਸੜਤਾ ਨਾ ਬੱਕਰੀਆਂ ਦੇ ਵਿੱਚ, ਇਹ ਬੱਕਰੀ ਨੂੰ ਤਿੰਨ ਵਾਰੀ ਲਾਉਂਦਾ ਵੀਰੇ, ਇੱਕ ਝੁੱਟੀ 'ਚ ਤਿੰਨ ਵਾਰੀ।
ਅੱਛਾ। ਹਾਂ। ਅੱਛਾ।
ਆ ਬੱਕਰੀ ਨੂੰ ਦੱਸ ਦਿੰਦਾ ਵੀ ਹਾਂ ਮੈਨੂੰ ਲਾਇਆ ਬੱਕਰੀ ਨੂੰ।
ਠੀਕ ਹੈ।
ਬੱਕਰੀ ਲੱਗੀ ਫਿਰ ਹਿਲਦੀ ਨਹੀਂ ਵੀਰੇ ਇਹਦੀ। ਹੁਣ ਜਿਹੜੀ ਉਹ ਤੂੰ ਚੀਜ਼ ਕਹਿਣਾਗਾ ਜੇਰ ਵਾਲੀ, ਉਹ ਜੇਰ ਵਾਲੀ ਚੀਜ਼ ਦਾ ਇਸਤੇਮਾਲ ਤੈਨੂੰ ਆ ਚੀਜ਼ਾਂ ਦੇ ਵਿੱਚ ਦਿੰਦਾਗਾ।
ਹਾਂ ਹਾਂ।
ਸਕੈਚਰ ਬੋਡੀ ਦੇਖ
ਹੂੰ, ਤਾਕੜੀਆਂ ਨੇ।
ਹੈਗੀਆਂ ਨਾ, ਕਿਤੇ ਪੱਖੋਂ ਹੌਲੀਆਂ ਹੈਗੀਆਂ ਨੇ ਨਾ, ਹੱਥ ਨਹੀਂ ਧਰਾਉਂਦੀਆਂ ਕਿਤੇ ਪਾਸੇ।
ਹੂੰ। ਨਾ। ਹੂੰ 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 ਹੂੰ
ਠੀਕ ਆ? ਚਾਲੀ ਇੰਚ ਤੋਂ ਬਾਹਰੇ ਪਾਠਾ।
ਹੂੰ।
ਠੀਕ ਆ ਨਾ? ਮਾਸ਼ਾਅੱਲਾ ਇਹਦੇ ਮੁਹੰਮਦ ਵੀ ਲਿਖਿਆ ਵੀਰੇ, ਆ ਦੇ ਪੱਠ ਦੇ ਮੁਹੰਮਦ ਵੀ ਲਿਖਿਆ, ਮਾਲਕ ਕਿੰਨੇ ਖੁਦਾ ਕਿੰਨੀ ਲਿਖਿਆ ਹੈਗਾ।
ਅੱਛਾ। ਹਾਂ। ਦੇਖਾ ਮਾਵਾਂ ਧੀਆਂ ਨੇ ਤਿੰਨੇ।
ਤਿੰਨੇ ਤਿੰਨੇ ਵੀਰੇ, ਤਿੰਨੇ ਇਹਦੀਆਂ ਧੀਆਂ ਨੇ। ਪਰ ਬੱਕਰੀ ਵੀਰੇ ਘਰੇ ਕਿੱਲੇ ਤੇ ਬੰਨ ਕੇ ਕਾਮਯਾਬ ਨਹੀਂ ਹੁੰਦੀ ਵੀਰੇ।
ਚੱਲ ਠੀਕ ਹੈ।
ਹਾਂ
ਇਹ ਤਾਂ ਯਾਰ ਮੂੰਹ ਹੀ ਬਾਹਲਾ ਵੱਡਾ ਹਨਾ ਬਾਈ।
ਵੀਰੇ, ਹੁਣ ਤੂੰ ਆ ਵੀ ਦੇਖ ਲੈ ਵੀਰੇ, ਕੰਨ ਦੇਖ ਲੈ ਹੈ ਲੈ ਪੂਰੇ ਬਾਹ ਵਾਂਗੂ ਹੀ ਆ।
ਠੀਕ ਆ, ਕੂਣੀ ਤੋਂ ਵੀ ਗਾਹਾਂ ਜਾਂਦਾ ਹਨਾ।
ਹਾਂ ਵੀਰੇ ਹਾਂ।
ਸਤਿ ਸ੍ਰੀ ਅਕਾਲ ਦੋਸਤੋ, ਆਪਣੀ ਨਵੀਂ ਵੀਡੀਓ ਵਿੱਚ ਸਵਾਗਤ ਆ ਬਾਈ ਸਾਰੇ ਵੀਰਾਂ ਦਾ। ਅੱਜ ਬਾਈ ਤੁਹਾਨੂੰ Sunny gill rania ਉਹਨਾਂ ਦੀਆਂ ਜਿਹੜੀਆਂ ਬੱਕਰੀਆਂ ਉਹ ਦਿਖਾਉਣੀਆਂ ਨੇ ਬਾਈ। ਬੜੇ ਬਾਈਆਂ ਦੀ ਡਿਮਾਂਡ ਵੀ ਸੀ ਵੀ ਬਾਈ ਬੱਕਰੀਆਂ ਦੀ ਵੀਡੀਓ ਲੈ ਕੇ ਆਓ ਸਣੀ ਬਾਈ ਦੀਆਂ ਬੱਕਰੀਆਂ ਦੀ, ਤਾਂ ਅੱਜ ਆਪਾਂ ਉਹ ਬੱਕਰੀਆਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਣ ਲੱਗੇ ਆ।
ਇਹ ਸਾਈਡ ਤੇ ਕੱਢ ਲੈ, ਵੀਡੀਓ ਬਣ ਆਈ ਹਾਂ, ਇਹ ਕਢਾ ਲਾ।
ਤੇ ਬਾਈ ਦਾ ਬੱਕਰਾ ਵੀ ਉਰੇ ਆ ਤੇ ਬਾਕੀ ਪੱਠਾਂ, ਇਹ ਸਾਰੀ ਗੱਲਬਾਤ ਆਪਾਂ ਬਾਈ ਨਿੱਕੇ ਨਾਲ ਕਰਾਂਗੇ ਜਿਹੜਾ ਕਿ ਬੱਕਰੀਆਂ ਨੂੰ ਸਾਂਭਦਾ। ਕੀ ਹਾਲ ਆ ਬਾਈ ਨਿੱਕੇ?
ਬਾਈ ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ ਹੋ ਵੀਰੇ?
ਸਤਿ ਸ੍ਰੀ ਅਕਾਲ ਬਾਈ। ਵਧੀਆ, ਕੀ ਹਾਲ ਆ ਤੇਰਾ? ਵਧੀਆ।
ਹਾਂ ਬਹੁਤ ਵਧੀਆ ਵੀਰੇ।
ਠੀਕ ਹੈ। ਤੇ ਨਿੱਕੇ ਆਪਾਂ ਪਹਿਲਾਂ ਗੱਲ ਇੱਥੇ ਸਟਾਰਟ ਕਰਦੇ ਆਂ ਵੀ ਬਾਈ ਤੈਨੂੰ ਕਿੰਨਾ ਟਾਈਮ ਹੋ ਗਿਆ ਬਾਈ ਲਵੇ ਬੱਕਰੀਆਂ ਸਾਂਭਦੇ ਨੂੰ?
ਹਾਂ ਤੁਸੀਂ ਸੁਣਾ। ਬਾਈ ਕੋਲੇ ਹੋ ਗਏ ਮੈਨੂੰ ਵੀਰੇ ਯਾਰ ਛੇ ਸਾਲ ਹੋ ਗਏ ਵੀਰੇ।
ਛੇ ਸਾਲ ਹੋ ਗਏ। ਸ਼ੌਂਕ ਤੁਹਾਨੂੰ ਬੱਕਰੀਆਂ ਤੋਂ ਪਹਿਲਾਂ ਦੀ ਹੈ ਨਾ?
ਹਾਂ ਪਹਿਲਾਂ ਤੋਂ ਹੀ ਸ਼ੌਂਕ ਆ ਵੀਰੇ ਆਪਾਂ ਨੂੰ ਬੱਕਰੀਆਂ ਦਾ, ਠੀਕ ਆ ਨਾ?
ਹੂੰ। ਠੀਕ ਆ।
ਹਾਂ, ਤੇ ਜਿੰਨਾ ਵੀ ਆਪਾਂ ਬਾਈ ਕੋਲੇ ਕੰਮ ਕੀਤਾ ਹੈਗਾ ਵੀਰੇ, ਆਪਾਂ ਇਮਾਨਦਾਰੀ ਤੇ ਕੰਮ ਕੀਤਾ ਹੈਗਾ, ਠੀਕ ਆ ਨਾ?
ਹੂੰ ਹੂੰ
ਦੂਜੀ ਗੱਲ, ਹੁਣ ਤੁਹਾਡੇ ਆ ਸਾਹਮਣੇ ਖੜੀਆਂ ਨੇ ਬੱਕਰੀਆਂ, ਇਹ ਮੰਨ ਵੀ ਪਹਿਲਣਾ ਪਹਿਲਣਾ ਹੀ ਪੱਠਾਂ ਨੇ ਸਾਰੀਆਂ।
ਹੂੰ। ਲੈ ਨਾਲੇ ਬੱਕਰੀਆਂ ਦਿਖਾਈ ਚੱਲ ਬਈ ਨਿੱਕੇ।
ਹਾਂ, ਜਿਵੇਂ ਹੁਣ ਵੀਰੇ ਆਹ ਪੱਠ ਆ, ਆਹ ਆਪਣੀ ਪੱਠ ਹੈਗੀ ਆ, ਛੇ ਦੰਦ ਪੱਠ ਆ ਵੀਰੇ, ਛੇ ਦੰਦ ਪੱਠ ਆ, ਇਹਦਾ ਪਹਿਲਾ ਸੂਆ ਗਾ, ਸੂਪ ਹੀ ਵੀਰੇ।
ਹੂੰ। ਛੇ ਦੰਦ। ਸੂਪੀ ਕਿ ਸੂਣਾਗਾ? ਸੂਪੀ, ਠੀਕ ਆ।
ਹਾਂ, ਇਹਨੇ ਦਿੱਤਾ ਗਿਆ ਵੀਰੇ, ਦੋ ਪੱਠਾਂ ਦਿੱਤੀਆਂ ਇਹਨੇ ਨੀ।
ਦੋ ਪੱਠਾਂ ਦਿੱਤੀਆਂ ਨੇ।
ਹਾਂ, ਇਹਦੀਆਂ ਪੱਠਾਂ ਘਰੇ ਆ ਵੀਰੇ, ਠੀਕ ਆ ਨਾ?
ਠੀਕ ਹੈ। ਹਾਈਟ ਹੂਟ ਬਈ ਦੱਸੀ ਇਹਦੀ।
ਹਾਈਟ ਵੀਰੇ ਹੋਈ ਰਹੀ ਚਾਲੀ ਪਲੱਸ ਹਾਈਟ ਹੈਗੀ ਆ।
ਚਾਲੀ ਪਲੱਸ ਹਾਈਟ ਆ।
ਹਾਂ ਚਾਲੀ ਪਲੱਸ।
ਹੂੰ।
ਦੂਜੀ ਆ ਸੀ ਵੀਰੇ ਪੱਠ, ਇਹ ਵੀ ਪੱਠ ਆਪਣੀ ਵੀਰੇ ਪਹਿਲਣੀ ਸੂਈ ਆ।
ਇਹ ਵੀ ਪਹਿਲਣ ਸੂਈ ਆ।
ਹਾਂ ਪਹਿਲਣ।
ਸਾਰੀਆਂ ਪਹਿਲਣ ਸੂਈਆਂ ਹੋਈਆਂ ਨੇ ਇਹ?
ਹਾਂ ਵੀਰੇ, ਇਹਨਾਂ ਦੇ ਵਿੱਚ ਦੋ ਬੱਕਰੀਆਂ ਵੱਡੀਆਂ ਨੇ, ਉਹ ਤੁਹਾਨੂੰ ਮੈਂ ਦਿਖਾ ਦੂੰਗਾ।
ਠੀਕ ਆ।
ਆਹ ਪੱਠ ਵੀ ਵੀਰੇ ਪਹਿਲਣੀ ਸੂਈ ਆ ਆਪਣੀ, ਠੀਕ ਹੈ ਨਾ।
ਹੂੰ। ਇਹ ਵੀ ਪਹਿਲਾਂ ਸੂਈ ਆ।
ਹਾਂ, ਇਹ ਵੀ ਛੇ ਦੰਦ ਤੇ ਵੀਰੇ ਕ੍ਰਾਸ ਹੋਈ ਆ।
ਠੀਕ ਆ।
ਹਾਂ, ਚਾਲੀ inch height ਇਹਦੀ ਆ ਵੀਰੇ।
ਇਹਨੇ ਕੀ ਦਿੱਤਾ ਗਾ?
ਇਹਨੇ ਵੀਰੇ ਇਹਨੇ ਵੀਰੇ ਇੱਕ ਨਰ ਦਿੱਤਾ।
ਇੱਕ ਦਿੱਤਾ ਇਹਨੇ।
ਹਾਂ, ਇਹਨੇ ਇੱਕ ਨਰ ਦਿੱਤਾ ਵੀਰੇ।
ਹੂੰ ਹੂੰ।
ਹਾਂ ਤੇ ਹਾਂ
ਲਓ ਵੀ ਬੱਕਰੀਆਂ ਚੈੱਕ ਕਰੀ ਚੱਲੋ ਬਾਈ, ਬੱਕਰੀਆਂ ਇੱਕ ਤੋਂ ਇੱਕ ਚੜ੍ਹਦੀ।
ਹਾਂ, ਆਹ ਪੱਠ ਆ ਵੀਰੇ, ਇਹ ਵੀ ਪਹਿਲੇ ਆ।
ਹਾਂ, ਇਹ ਵੀ ਪਹਿਲੇ ਆ ਹੈ।
ਹਾਂ ਵੀਰੇ, ਹਾਂ, ਇਹ ਵੀ ਪੱਠ ਪਹਿਲੇ ਆ ਵੀਰੇ।
ਹੂੰ।
ਹਾਂ, ਇਹ ਵੀ ਪੱਠ ਵੀਰੇ ਛੇ ਦੰਦ ਦਾ, ਚਾਲੀ ਇੰਚ ਕਰਦਾ ਪਲੱਸ ਇਹਦਾ।
ਇਹ ਵੀ ਸੂਈ ਹੋਈ ਆ ਕਿ ਸੂਣਾ?
ਹਾਂ ਵੀਰੇ, ਇਹ ਵੀ ਸੂਈ ਵੀ ਆ।
ਇਹ ਵੀ ਸੂਈ ਹੋਈ ਆ।
ਹਾਂ, ਇਹਦੇ ਮਗਰ ਦੋ ਪੱਠਾਂ ਨੇ ਵੀਰੇ।
ਠੀਕ ਆ।
ਹਾਂ ਹਾਂ ਹਾਂ
ਹਾਈਟ ਸਾਰੀਆਂ ਦੀ ਤਕਰੀਬਨ ਚਾਲੀ ਤੋਂ ਉੱਤੇ ਆ ਹੈ,
ਹਾਂ, ਚਾਲੀ ਤੋਂ ਉੱਪਰ ਆ ਵੀਰੇ ਸਾਰਿਆਂ ਦੀ ਹਾਈਟ। ਜਿੰਨੀਆਂ ਵੀ ਤੁਹਾਡੇ ਕੋਲੇ ਖੜੀਆਂ ਨੇ ਸਾਰੀਆਂ ਚਾਲੀ ਤੋਂ ਉੱਪਰ ਨੇ ਵੀਰੇ।
ਕੋਈ ਇਹੋ ਜਿਹੀ ਘੱਟ ਨਹੀਂ ਹੈ। ਹੂੰ।
ਤੇ ਆ ਆ ਗਈ ਵੀਰੇ ਕਾਲੀ ਡੱਬੀ।
ਕਾਲੀ ਡੱਬੀ। ਬਾਈ ਤੁਹਾਡੇ ਲਵੇ ਕਿਹੜੇ ਕਲਰ ਦੀ ਡਿਮਾਂਡ ਜ਼ਿਆਦਾ ਰਹਿੰਦੀ ਆ?
ਹਾਂ ਵੀਰੇ, ਸਾਡੇ ਕੋਲੇ ਸਾਡੇ ਕੋਲੇ ਲੋਹੀ, ਕਾਲੀ ਤੇ ਡੱਬੀ।
ਹਾਂ ਹਾਂ ਹਾਂ। ਇਹ ਜ਼ਿਆਦਾ।
ਹਾਂ, ਕਿਉਂ ਦੂਜੀ ਗੱਲ ਆ ਵੀਰੇ, ਬਲੱਡ ਲਾਈਨ ਚੰਗੀ ਹੋਵੇ ਉਹਦੀ ਮੰਗ ਜ਼ਿਆਦਾ ਰਹੂਗੀ, ਠੀਕ ਹੈ ਨਾ।
ਹੂੰ। ਠੀਕ ਹੈ।
ਹੁਣ ਜਿਵੇਂ ਆਹ ਪਾਠਾ ਵੀਰੇ ਚਾਲੀ ਇੰਚ ਤੋਂ ਬਾਹਰੇ ਪਾਠਾ, ਠੀਕ ਹੈ ਨਾ।
ਹੂੰ ਹੂੰ।
ਮਾਸ਼ਾਅੱਲਾ ਇਹਦੇ ਮੁਹੰਮਦ ਵੀ ਲਿਖਿਆ ਵੀਰੇ, ਆਹ ਦੇ ਪੱਠ ਦੇ ਮੁਹੰਮਦ ਵੀ ਲਿਖਿਆ, ਮਾਲਕ ਕਿੰਨੇ ਖੁਦਾ ਕਿੰਨੀ ਲਿਖਿਆ ਹੈਗਾ।
ਅੱਛਾ। ਹਾਂ। ਠੀਕ ਆ।
ਹਾਂ, ਤੇ ਇਹਦਾ ਵੀ ਕੱਦ ਵੀਰੇ ਚਾਲੀ ਪਲੱਸ ਆ, ਚਾਲੀ ਵੀਰੇ ਚਾਲੀ।
ਚਾਲੀ ਪਲੱਸ ਹੈ ਇਹਦਾ ਵੀ। ਠੀਕ ਆ।
ਹਾਂ ਵੀਰੇ, ਦੁੱਧ ਪੱਖੋਂ ਸਾਡੀਆਂ ਪੱਠਾਂ ਜਿਹੜੀਆਂ ਪਹਿਲੇ ਪਹਿਲੇ ਸੂਏ ਸੂਈਆਂ ਨੇ, ਸਾਡੀਆਂ ਪੱਠਾਂ ਨੇ ਚਾਰ ਚਾਰ ਲੀਟਰ ਦੁੱਧ ਦਾ ਮੁਕਾਬਲਾ ਕੀਤਾ ਹੈਗਾ।
ਦੁੱਧ ਪੱਖੋਂ ਕਿਵੇਂ ਨੇ ਬਾਈ? ਹਾਂ। ਚਾਰ ਚਾਰ ਲੀਟਰ ਕੱਢਿਆ।
ਹਾਂ ਵੀਰੇ, ਹਾਂ ਹਾਂ, ਦੋ ਲੀਟਰ ਹੱਥ ਨੇ, ਦੋ ਲੀਟਰ ਤੜਕੇ ਪਹਿਲਣ ਪੱਠ ਸਾਡੀ ਕੱਢਦੀ ਆ।
ਹੂੰ।
ਹਾਂ, ਥਣ ਕੱਢਦੀ ਆ, ਹਿਸਾਬ ਲਾ ਲਾ ਵੀ ਮੁੱਠੀ ਵਾਲਾ ਮੋਟਾ।
ਮੋਟਾ ਥਣ ਕੱਢਦੀ ਆ।
ਹਾਂ ਵੀਰੇ, ਆਹ ਗੱਬਰ ਦੀਆਂ ਆਹ ਖੜਾ ਬੱਕਰਾ ਵੀਰੇ ਸਾਡਾ, ਸਾਡੇ ਗੱਬਰ ਦੀਆਂ ਵੀਰੇ ਧੀਆਂ ਨੇ ਸਾਰੀਆਂ।
ਅੱਛਾ, ਆਹ ਬੱਕਰੇ ਦੀਆਂ ਨੇ। ਹੂੰ। ਆਹ ਜਿਹੜੀਆਂ ਆਪਾਂ ਦਿਖਾਈਆਂ ਨੇ ਹੁਣ, ਕੁਛ ਦਿਖਾਵਾਂਗੇ, ਕੁਛ ਦਿਖਾਤੀਆਂ ਨਾ।
ਹਾਂ, ਸਾਰੀਆਂ ਵੀਰੇ ਇਹਦੀਆਂ ਧੀਆਂ ਨੇ। ਹਾਂ, ਕੁਛ ਆਪਾਂ ਦਿਖਾਤੀਆਂ, ਕੁਛ ਆਪਾਂ ਵੀਰੇ ਦਿਖਾਵਾਂਗੇ
ਹੂੰ। ਇਹਦਾ ਤਾਂ ਯਾਰ ਮੂੰਹ ਹੀ ਬਾਹਲਾ ਵੱਡਾ ਹਨਾ ਬਾਈ।
ਵੀਰੇ। ਹੁਣ ਤੂੰ ਆਪ ਹੀ ਦੇਖ ਲੈ ਵੀਰੇ, ਕੰਨ ਦੇਖ ਲੈ, ਹੈ ਬਾਜੂ ਦੇਖ ਲੈ, ਸਾਰਾ ਕੁਝ ਦੇਖ ਲੈ।
ਹੂੰ। ਕਿੰਨੇ ਇੰਚਾਂ ਦੇ ਕੰਨ ਹੋਣਗੇ?
ਹੈ ਵੀਰੇ, ਕੰਨ ਵੀਰੇ ਮਿਣੇ ਤਾਂ ਹੈ ਨਹੀਂਗੇ, ਪਰ ਉਹ ਕੰਨ ਹੁਣ ਤੂੰ ਆਪ ਹੀ ਹਿਸਾਬ ਲਾ ਲਾ ਵੀ ਦਿੰਦੇ ਹੀ ਆ।
ਕੰਨ ਕਿੰਨੇ ਇੰਚਾਂ ਦੇ ਹੋਣਗੇ ਇਹਦੇ? ਹਾਂ। ਆਪਦੀ ਬਾਂਹ ਜੀ ਨਾਲ ਨਹੀਂ ਕੰਨ ਮਾੜਾ ਜਿਹਾ ਕਿੰਨਾ ਕੁ ਹੋਊ?
ਲੈ ਵੀਰੇ ਲੈ, ਪੂਰੇ ਬਾਂਹ ਵਾਂਗੂ ਹੀ ਆ।
ਠੀਕ ਆ, ਕੂਹਣੀ ਤੋਂ ਵੀ ਗਾਹਾਂ ਜਾਂਦਾ ਹਨਾ।
ਹਾਂ ਵੀਰੇ ਹਾਂ, ਠੀਕ ਆ ਨਾ।
ਹੂੰ। ਕੰਨ ਲੰਮਾ ਬਹੁਤ ਆ ਹਨਾ।
ਹਾਂ, ਇਹ ਦੋ ਸਾਲਾਂ ਦਾ ਹੋ ਗਿਆ ਵੀਰੇ।
ਅੱਛਾ, ਦੋ ਸਾਲਾਂ ਦਾ ਹੋ ਗਿਆ। ਕਿੰਨੀਆਂ ਝੋਲੀਆਂ ਲੈ ਲਈਆਂ ਇਹ ਤੋਂ?
ਹਾਂ ਹਾਂ ਵੀਰੇ, ਇਹ ਤੋਂ ਇਹ ਤੋਂ ਐ ਹਿਸਾਬ ਲਾ ਲਾ ਵੀ ਤਿੰਨ ਤਿੰਨ ਕਚੋਲੀਆਂ ਲੈ ਲਈਆਂ ਵੀਰੇ ਅਸੀਂ ਇਹ ਤੋਂ।
ਹੂੰ। ਤਿੰਨ ਕੁ ਲੈ ਲਈਆਂ।
ਹਾਂ, ਜਿੰਨਾ ਇਹ ਜਿਉਂ ਜਿਉਂ ਇਹ ਮੌਲਾ ਹੋਈ ਜਾਂਦਾਗਾ, ਜਿਉਂ ਜਿਉਂ ਵੀਰੇ ਬੱਚੇ ਚੰਗੇ ਪਾਈ ਤੁਰੀ ਆਉਂਦਾ ਇਹ।
ਹੂੰ। ਇਹਦੀ ਕਿੰਨੀ ਹਾਈਟ ਆ?
ਹਾਈਟ ਵੀਰੇ ਇਹਦੀ ਹੋਊਗੀ ਚਾਲੀ ਤੋਂ ਉੱਪਰ ਹੋਊਗਾ ਵੀਰੇ ਇਹ।
ਚਾਲੀ ਤੋਂ ਉੱਪਰ। ਜਿਵੇਂ ਬਾਈ ਇਹ ਤਾਂ ਨਾ ਵੀ ਬੱਕਰਾ ਵੀ ਭਾਰ ਚ ਵੀ ਬਹੁਤ ਆ ਹਨਾ, ਪਰ ਬੱਕਰੀ ਉਹ ਤਾਂ ਨਹੀਂ ਹੁੰਦੀ ਕ੍ਰਾਸ ਕਰਨ ਲੱਗਿਆ ਕੋਈ ਦਿੱਕਤ?
ਹਾਂ ਹਾਂ, ਨਾ ਨਾ ਵੀਰੇ, ਤੂੰ ਐ ਹਿਸਾਬ ਲਾ ਲਾ ਜਦੋਂ ਛੱਡਤਾ ਨਾ ਬੱਕਰੀਆਂ ਦੇ ਵਿੱਚ, ਇਹ ਬੱਕਰੀ ਨੂੰ ਤਿੰਨ ਵਾਰੀ ਲਾਉਂਦਾ ਵੀਰੇ, ਇੱਕ ਝੂਟੀ 'ਚ ਤਿੰਨ ਵਾਰੀ।
ਅੱਛਾ। ਹਾਂ। ਅੱਛਾ।
ਆ ਬੱਕਰੀ ਨੂੰ ਦੱਸ ਦਿੰਦਾ ਵੀ ਹਾਂ ਮੈਨੂੰ ਲਾਇਆ ਬੱਕਰੀ ਨੇ, ਬੱਕਰੀ ਲੱਗੀ ਫਿਰ ਹਿਲਦੀ ਨਹੀਂ ਵੀਰੇ ਇਹਦੀ।
ਠੀਕ ਹੈ।
ਹਾਂ
ਤੇ ਇਹ ਊਂ ਵੀ ਜੇ ਕੋਈ ਹੋਰ ਬੰਦਾ ਜਿਵੇਂ ਤੁਹਾਡੇ ਲਵੇ ਆਉਂਦਾ ਬੱਕਰੀ ਲਵਾਉਣ, ਤਾਂ ਇਹ ਹੜਦੇ ਨੇ ਬੱਕਰੀ ਤੇ?
ਵੀਰੇ, ਆਏ ਆ ਅਸੀਂ ਗਾਹਾਂ ਕਿਉਂ ਨਹੀਂ ਛੱਡਦੇ ਨਾ, ਕਿਉਂ ਮੂਹਰੇ ਬੱਕਰੀ ਕੋਈ ਵੀਰੇ ਹੀਟ ਦੇ ਵਿੱਚ ਹੁੰਦੀ ਆ, ਕੋਈ ਮੈਲਾ ਮਾਰਿਆ ਹੁੰਦਾ ਬੱਕਰੀ ਨੂੰ, ਹੈ ਕੋਈ ਬੱਕਰੀ ਦੇ ਅੰਦਰ ਇਨਫੈਕਸ਼ਨ ਹੁੰਦੀ ਆ, ਕਿਉਂਕਿ ਉਹਦੇ ਵੀਰ ਜੀ ਫਿਰ ਜਿਹੜਾ ਇਹਦੇ ਵੀਰ ਜੀ ਤੇ ਉਹ ਵੀਰ ਜੀ ਦੇ ਵਿੱਚ ਹੋਰ ਵੀਰ ਜੀ ਪੈ ਗਏ ਨਾ, ਫਿਰ ਬਲੱਡ ਲਾਈਨ ਵੀਰੇ ਖਰਾਬ ਹੋ ਜਾਂਦੀ ਹੈ ਇਹਦੀ, ਠੀਕ ਹੈ।
ਹੂੰ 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 ਹਾਂ, ਠੀਕ ਹੈ। ਇਹ ਛੱਡਦੇ ਨਹੀਂ ਹੈਗੇ ਤੁਸੀਂ?
ਹਾਂ, ਜਿਵੇਂ ਹੁਣ ਆਪਣੇ ਹੁਣ ਚੜੇਕ ਇੱਥੇ ਬਾਈ ਨੇ ਮੇਲਾ ਕਰਾਇਆਗਾ ਦੁੱਧ ਚਵਾਈ ਦਾ, ਠੀਕ ਆ ਨਾ।
ਹਾਂ।
ਅਸਲ ਵੀਰੇ ਹੁਣ ਲੋਕ ਆਪਾਂ ਇਹ ਨਹੀਂ ਕਹਿੰਦੇ ਵੀ ਮੇਲਿਆਂ ਤੇ ਲਿਜਾਂਦੇ ਆ, ਮੇਲੇ ਲੱਗਦੇ ਆ, ਸਨੱਖ ਪੁਣਿਆਂ ਦੇ ਵਿੱਚ ਬੋਕ ਲਿਜਾਂਦੇ ਆ।
ਹੂੰ ਹੂੰ
ਅੱਜ ਤੱਕ ਅਸੀਂ ਸਨੱਖ ਪੁਣੇ ਦੇ ਵਿੱਚ ਬੋਕ ਨਹੀਂ ਲੈ ਕੇ ਗਿਆ, ਠੀਕ ਆ ਨਾ।
ਹਾਂ।
ਮੇਨ ਚੀਜ਼ ਅਸਲ ਮੇਨ ਜੜ ਕੀ ਆ? ਮੇਨ ਜੜ ਇਹ ਆ ਵੀਰੇ ਚਵਾਈ।
ਚਵਾਈ।
ਚਵਾਈ 'ਚ ਪਤਾ ਲੱਗਦਾ ਛੇੜੂ ਦਾ।
ਹੂੰ
ਬੋਕ ਦਾ ਕੰਨ ਫੜ ਕੇ ਹਰ ਇੱਕ ਲੈ ਜੂ ਵੀਰੇ ਸਨੱਖ ਪੁਣੇ ਦੇ ਵਿੱਚ, ਲਾ ਬਾਈ ਮੇਰਾ ਬੋਕ ਫਾਸਟ ਕਰ ਦੇ, ਠੀਕ ਆ ਨਾ।
ਹਾਂ ਹਾਂ,
ਇੱਥੇ ਪਤਾ ਲੱਗਦਾ ਚਬਾਈ ਦੇ ਵਿੱਚ ਵੀ ਕਿਹਦੀਆਂ ਲੱਤਾਂ 'ਚ ਦਮ ਆ, ਠੀਕ ਆ ਨਾ।
ਠੀਕ ਹੈ। ਇਹ ਬਈ
ਮੇਨ ਚੀਜ਼ ਬੱਕਰੀ ਦੀ ਹੈੱਡ, ਮੇਨ ਚੀਜ਼ ਚਬਾਈ ਆ।
ਚਵਾਈ ਆ।
ਸਨੱਖ ਪੁਣੇ ਦਾ ਹਰ ਇੱਕ ਪਾ ਕੇ ਦਾਣੇ ਵੀਰੇ ਖੋਲਣੀ ਤੋਂ ਖੋਲ ਕੇ ਲੈ ਜਾਊਗਾ।
ਹੂੰ
ਪਤਾ ਤਾਂ ਬੱਕਰੀ ਦਾ ਲੱਗਦਾ ਦੁੱਧ ਵਾਲੀ ਦਾ ਵੀ ਕੀ ਕਹਿੰਦੀ ਆ, ਕਿਵੇਂ ਤੇਰੀ ਸਾਂਭੀ ਆ, ਵੀ ਰਾਤ ਨੂੰ ਉੱਠ ਉੱਠ ਕੇ ਦਾਣੇ ਪਾਉਂਦਾ ਸੀ ਕਿ ਮਾਲਸਾਂ ਕਰਦਾ ਸੀ, ਠੀਕ ਆ ਨਾ।
ਦੁੱਧ ਵਾਲੀ ਦਾ। ਹੂੰ ਹੂੰ
ਹਾਂ, ਮੇਨ ਚੀਜ਼ ਆ ਗਈ ਵੀਰੇ ਚਵਾਈ, ਚਵਾਈ ਆ ਗਈ।
ਚਵਾਈ ਆ ਗਈ। ਠੀਕ ਆ।
ਹਾਂ
ਬਾਕੀ ਵੀ ਇਹ ਇਹਦੀਆਂ ਜਿਹੜੀਆਂ ਪੱਠਾਂ ਨੇ ਉਹ ਦੁੱਧ ਨੂੰ ਚੰਗੀਆਂ ਨੇ।
ਵੀਰੇ, ਮਾਸ਼ਾਅੱਲਾ ਪੱਠਾਂ ਨਿਕਲਦੀਆਂ ਪੂਰੀਆਂ ਖਾਨਦਾਨੀ, ਪੂਰੀਆਂ ਖਾਨਦਾਨੀ ਪੱਠਾਂ ਨਿਕਲਦੀਆਂ ਵੀਰੇ।
ਹੂੰ ਖਾਨਦਾਨੀ।
ਹਾਂ
ਇਹ ਇਹ ਬਈ ਘਰ ਦਾ ਗਾ ਕਿ ਇਹ ਵੀ ਵੀ ਸੰਨੀ ਦਾ?
ਵੀਰੇ, ਇਹ ਆਪਾਂ ਬੱਕਰਾ ਲੈਤਾ ਸੀਗਾ ਵੀਰੇ।
ਅੱਛਾ, ਲੈਤਾ ਸੀ ਇਹ ਪਰਚੇਜ ਕੀਤਾ।
ਹਾਂ, ਮਲੇਰਕੋਟਲੇ ਇਹ ਬੱਕਰਾ ਲੈਤਾ ਸੀਗਾ ਵੀਰੇ ਆਪਾਂ।
ਠੀਕ ਹੈ।
ਹਾਂ, ਕਿਉਂ ਖਾਨਦਾਨੀ ਬੱਕਰਾ ਲੈਤਾ ਸੀ, ਲੈਤਾ ਆਪਾਂ ਨਿਆਣਾ ਸੀ।
ਤੇ ਹੂੰ, ਤੋਰੀ ਤੋਰੀ ਨਿੱਕੇ ਮਾੜਾ ਜਿਹਾ ਇਹਨੂੰ ਬੱਕਰੇ ਨੂੰ ਤੋਰੀ ਬਈ, ਤੋਰੀ ਮਾੜਾ ਜਿਹਾ ਬੱਕਰਾ ਬਈ ਤੁਹਾਨੂੰ ਤੋਰ ਕੇ ਦਿਖਾਉਂਦੇ ਆ।
ਹੈ ਵੀਰੇ, ਲੈ ਲੈ ਵੀਰੇ।
ਕੱਦ ਕਾਠ ਵੀ ਬਹੁਤ ਆ, ਬਾਕੀ ਭਾਰੀ ਬੱਕਰਾ। ਤੇ ਬਾਕੀ ਬਾਈ ਨੇ ਦੱਸਿਆ ਨਾ ਵੀ ਦੁੱਧ ਕਿੰਨੀਓ ਪੱਖੋਂ ਵੀ ਪੱਠਾਂ ਜਿਹੜੀਆਂ ਇਹਦੀਆਂ ਚੰਗੀਆਂ ਹੁੰਦੀਆਂ ਨੇ। ਕਿੰਨੀਆਂ ਪੱਠਾਂ ਆ ਗਈਆਂ ਤੁਹਾਡੇ ਲਵੇ ਇਹ ਬੱਕਰੇ ਦੀਆਂ?
ਵੀਰੇ ਸਾਡੇ ਕੋਲੇ ਆ ਗਈਆਂ ਹੋਣਗੀਆਂ ਸਤਾਰਾਂ ਅਠਾਰਾਂ ਪੱਠਾਂ ਇਹਦੀਆਂ ਆ ਸਾਰੀਆਂ।
ਸਤਾਰਾਂ ਅਠਾਰਾਂ।
ਹੁਣ ਪੱਠਾਂ ਇਹਦੇ ਹੀ ਪੋਚ ਖੜਾਗਾ।
ਹੂੰ
ਤੂੰ ਐ ਹਿਸਾਬ ਲਾ ਲਾ ਵੀ ਧਰਤੀ ਚੱਕਣ ਵਾਲੀ ਕਰੀ ਪਈ ਆ ਵੀਰੇ ਪੱਠਾਂ ਦੀ।
ਠੀਕ ਹੈ।
ਹੂੰ
ਉਹ ਬਾਈ ਘਰੇ ਕਿੰਨੀਆਂ ਬੱਕਰੀਆਂ ਨੇ ਹੁਣ
ਵੀਰੇ ਘਰੇ ਸਾਡੇ ਕੋਲੇ ਹੋਣਗੀਆਂ ਘੱਟੋ ਘੱਟ ਵੀਹ ਬੱਕਰੀਆਂ ਤਾਂ ਹੋਣਗੀਆਂ ਸਾਡੇ ਕੋਲੇ ਘਰੇ।
ਇਹ ਤੋਂ ਇਲਾਵਾ?
ਹਾਂ, ਮੰਨ ਵੀ ਸਾਰੀ ਐ ਹਿਸਾਬ ਲਾ ਲਾ ਵੀ ਦੁੱਧ ਤੇ ਮਲਾਈ ਵਾਲਾ ਕੰਮ ਹੀ ਆ, ਸਮਝ ਲਾ ਮਲਾਈ ਆ ਘਰੇ ਵੀ, ਇੱਥੇ ਵੀ ਮਲਾਈ ਲੈ ਕੇ ਆਇਆ, ਘਰੇ ਵੀ ਮਲਾਈ ਲੈ ਕੇ ਆਇਆ।
ਠੀਕ ਹੈ।
ਇਹ ਗੱਲ ਨਹੀਂ ਹੈਗੀ ਵੀ ਘਰ ਵਾਲੇ ਸਾਣ ਕੇ ਲੈ ਕੇ ਆ ਗਏ।
ਹੂੰ ਠੀਕ ਹੈ।
ਹਾਂ, ਠੀਕ ਹੈ ਨਾ।
ਇੱਥੇ ਮੇਨ ਤਾਂ ਵੀ ਤੁਸੀਂ ਇਹਦੀਆਂ ਬੱਕਰੇ ਦੀਆਂ ਪੱਠਾਂ ਲੈ ਕੇ ਆਏ ਹੋ ਹਨਾ,
ਹੋਰਾਂ ਨੂੰ ਹੋਰਾਂ ਨੂੰ। ਹਾਂ, ਪੱਠਾਂ ਲੈ ਕੇ ਆਇਆ ਵੀਰੇ ਬੱਕਰੇ ਦੀ ਦਿਖਾਉਣ ਖਾਤਰ।
ਵੀ ਦਿਖਾਉਣ ਖਾਤਰ ਵੀ ਬਰੀਡ ਵੀ ਕੋਈ ਚੀਜ਼ ਆ ਹਨਾ।
ਹਾਂ, ਠੀਕ ਹੈ ਨਾ।
ਠੀਕ ਹੈ। ਉਹ ਬਾਈ ਬਾਈ ਨੂੰ ਬਰੀਡ ਤੇ ਕੰਮ ਕਰਦੇ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਵੀਰੇ ਸਾਨੂੰ ਹੋ ਗਏ ਛੇ ਸਾਲ ਹੋ ਗਏ।
ਛੇ ਸਾਲ ਹੀ ਹੋ ਗਏ ਬਾਈ ਨੂੰ ਵੀ।
ਹਾਂ, ਅਸਲ ਬਰੀਡ ਬਣਾਉਣ ਤੇ ਵੀਰੇ ਤਿੰਨ ਸਾਲ ਤਾਂ ਲੱਗਦੇ ਆ ਬੰਦੇ ਨੂੰ, ਲੱਗਦੇ ਆ।
ਠੀਕ ਆ। ਲੱਗਦੇ ਆ। ਹਾਂ,
ਤੂੰ ਐ ਹਿਸਾਬ ਲਾ ਲਾ ਵੀ ਘੱਟੋ ਘੱਟ ਦੋ ਸਾਲ ਦੀ ਪੱਠ ਕਰਾ ਕੇ ਅਸੀਂ ਫੇਰ ਕ੍ਰੋਸ ਕਰਾਉਨੇ ਆ ਵੀਰੇ।
ਦੋ ਸਾਲ ਦੀ ਕਰਾ ਕੇ ਛੇ ਦੰਦਾਂ ਦੇ।
ਹਾਂ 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 ਹਾਂ, ਛੇ ਦੰਦਾਂ ਤੇ, ਠੀਕ ਆ ਨਾ।
ਹੂੰ ਲੈ ਪੱਠਾਂ ਦਿਖਾਈ ਨਿੱਕੇ, ਕੁਛ ਤਾਂ ਆਪਾਂ ਦਿਖਾਤੀਆਂ ਨਾ ਬਾਈ।
ਹਾਂ ਹਾਂ ਹਾਂ,
ਜਿਵੇਂ ਹੁਣ ਆਹ ਪੱਠ ਦਿਖਾਉਂਦੇ ਆ ਬਾਈ ਤੁਹਾਨੂੰ। ਬਾਈ ਦੀਆਂ ਗੱਲਾਂ ਵੀ ਕੰਮ ਵਾਲੀਆਂ ਨੇ, ਕਿਉਂਕਿ ਐਕਸਪੀਰੀਅੰਸ ਵੀ ਕੋਈ ਚੀਜ਼ ਹੁੰਦੀ ਆ।
ਆ ਸੋਟੀ ਫੜੀ ਵੀਰੇ। ਹਾਂ, ਲੈ ਵੀਰੇ।
ਤੇ ਆਹ ਪੱਠ ਦੇਖੋ, ਇਹ ਵੀ ਸੂਣ ਵਾਲੀ ਆ।
ਇਹ ਕਿਹੜੀ? ਇਹ ਪੱਠ ਵੀਰੇ ਸੂਪੀ।
ਆਹਾ ਸੂਪ ਹੀ ਅੱਛਾ,
ਹਾਂ, ਸੂਪੀ। ਹੁਣ ਇਹ ਪੱਠ ਦੇ ਮਗਰ ਦੋ ਮੇਮਣੀਆਂ ਨੇ।
ਦੋ ਮੇਮਣੀਆਂ ਨੇ।
ਇਹਨਾਂ ਦੀ ਮਾਂ ਆ ਖੜੀ ਆ, ਹੈੱਡ ਆ ਖੜੀ ਆ।
ਕਿਹੜੀ? ਆਹਾ ਆਹ ਕਾਲੇ ਰੰਗ ਵਾਲੀ।
ਹਾਂ ਹਾਂ, ਇਹਦੀ ਮਾਂ ਵੀਰੇ ਇਹਨਾਂ ਦੀ ਆ ਸੀਗੀ, ਆ ਸੀ ਇਹਨਾਂ ਦੀ ਮਾਂ।
ਠੀਕ ਆ, ਮਾਂ ਧੀ ਇਕੱਠੀ ਕਰ ਮਾੜੀ ਜੀ।
ਹਾਂ ਹਾਂ, ਇੱਕ ਹੋਰ ਲਿਆਉਣਾ ਤੈਨੂੰ ਮੈਂ।
ਅੱਛਾ, ਦੇਖੋ ਬਾਈ ਬਰੀਡ ਦਾ ਫਰਕ ਕੀ ਆ। ਬਾਈ ਬੱਕਰੀ ਛੱਡ ਗਿਆ, ਇੱਥੇ ਖੜੀ ਐ ਨਹੀਂ ਹੈਗੀ ਵੀ ਕਿਸੇ ਪਾਸੇ ਭੱਜ ਜੂ।
ਆ ਦੇ ਤਿੰਨੇ ਮਾਵਾਂ ਧੀਆਂ ਨੇ ਇਹਦੀਆਂ ਵੀਰੇ,
ਦੇਖਾ ਮਾਵਾਂ ਧੀਆਂ ਨੇ ਤਿੰਨੇ।
ਤਿੰਨੇ ਤਿੰਨੇ ਵੀਰੇ, ਤਿੰਨੇ ਇਹਦੀਆਂ ਧੀਆਂ ਨੇ।
ਆ ਜਿਹੜੀ ਆ ਬੱਕਰੀ ਖੜੀ ਆ, ਇਹਦੀ ਧੀ ਆਹਾ।
ਹਾਂ, ਇਹਦੀ ਧੀ। ਹਾਂ, ਦੋਨੇ ਇੱਕ ਸੂਏ ਦੀਆਂ ਇਕੱਠੀਆਂ ਨੇ ਵੀਰੇ, ਦੋਨੇ ਸੂਏ ਇੱਕ ਇੱਕ ਸੂਏ ਦੀਆਂ ਨੇ ਇਹਦੀਆਂ।
ਅੱਛਾ, ਇੱਕ ਸੂਏ ਦੀਆਂ ਨੇ। ਠੀਕ ਆ।
ਹਾਂ ਹਾਂ
ਲਓ ਬਈ ਕਰੋ ਚੈੱਕ ਬਾਈ ਦੀ ਬਰੀਡ।
ਹਾਂ ਹਾਂ ਹਾਂ,
ਕੰਨ ਕੁੰਨ ਦੇਖੋ ਬਾਈ, ਕੰਨਾਂ ਦੀ ਲੈਂਥ, ਬਾਕੀ ਨੱਕ ਮੂੰਹ ਤਾਂ ਤੁਹਾਨੂੰ ਪਤਾ, ਚਿੱਟੀਆਂ ਅੱਖਾਂ ਹਨ।
ਉਹਨਾਂ ਨੂੰ ਰੱਖ ਇਹਨਾਂ ਨੂੰ।
ਨਿੱਕੇ ਇਹਨਾਂ ਦੀ ਹਾਈਟ ਕਿੰਨੀ ਕਿੰਨੀ ਹੋਊ ਬਾਈ?
ਹੈ ਹੈਡ ਵੀਰੇ ਚਾਲੀ ਪਲੱਸ।
ਇਹਨਾਂ ਦੀ ਹਾਈਟ ਚਾਲੀ ਪਲੱਸ ਆ ਸਾਰੀਆਂ ਦੀ।
ਹਾਂ, ਆਹ ਦੇ ਵੀਰੇ ਆ ਬੱਚਾ ਦੇਖ ਲਾ, ਮਾਂ ਇਹਦੀ ਸ਼ੇਰੀ ਆ, ਉਹ ਫਿਰਦੀ ਆ ਮਗਰ, ਮਾਂ ਸ਼ੇਰੀ ਉਹ ਥੋੜੀ ਆ ਗਈ।
ਸ਼ੇਰੀ ਉਹ ਸੀ, ਲਿਆ ਉਹਨੂੰ ਵੀ ਸ਼ੇਰੀ ਨੂੰ। ਆ ਆ ਗਈ।
ਆ ਦੇ ਆ ਦੇ ਮੇਮਣਾ ਦੇਖ ਲਾ ਵੀਰੇ, ਜਮਾ ਮਾਂ ਵਰਗੀ ਵੀਰੇ।
ਹੂੰ, ਮੇਮਣਾ ਕਿੰਨੇ ਟਾਈਮ ਦਾ ਇਹ?
ਹੜਾ ਮੈਨੂੰ ਲੱਗਦਾ ਵੀ ਬਾਰਾਂ ਤੇਰਾਂ ਦਿਨਾਂ ਦਾ ਮੇਮਣਾ ਹੀ ਆ ਵੀਰੇ।
ਇਹ ਕਿ ਕਿਹੜੇ ਬੱਕਰੇ ਦਾ?
ਇਹ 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 ਸਾਡੇ ਹੋਰ ਅਲੱਗ ਬੱਕਰੇ ਦਾ ਵੀਰੇ।
ਅੱਛਾ, ਅਲੱਗ ਦਾ ਗਾ।
ਹਾਂ, ਉਹ ਗੱਬਰ ਦੀ ਧੀਆਂ ਆ ਗਈਆਂ।
ਬੱਬਰ ਦੀਆਂ ਧੀਆਂ ਨੇ ਸਾਰੀਆਂ।
ਹਾਂ,
ਹੁਣ ਉਹ ਬੱਕਰੀ ਥੱਲੇ ਕਿੰਨਾ ਦੁੱਧ ਹੋਊ ਨਿੱਕੇ?
ਕਿਹੜੀ ਥੱਲੇ?
ਆਹ ਸ਼ੇਰੀ ਥੱਲੇ ਜਿਹੜਾ ਬੱਚਾ ਗਾ
ਸ਼ੇਰੀ ਥੱਲੇ ਵੀਰੇ ਚਾਰ, ਪਹਿਲੇ ਸੂਏ ਸੂਏ ਚਾਰ।
ਪਹਿਲੇ ਸੂਏ। ਆਹ ਲੋਹੀ ਫੜੀ, ਇਹ ਦਿਖਾਈ ਤਾਂ ਨਹੀਂ ਆਪਾਂ ਦਿਖਾਤੀ ਸੀ ਪਹਿਲਾਂ।
ਹਾਂ, ਦਿਖਾਤੀ ਸੀ ਵੀਰੇ। ਹੂੰ ਹੂੰ
ਠੀਕ ਆ, ਆ ਲਿਆ ਵੱਡੀ ਬੱਕਰੀ ਫੜ ਕੇ। ਲਓ ਵੀ ਆਹ ਚੈੱਕ ਕਰੋ। ਇਹ ਇਹ ਕਿਵੇਂ ਸੂਏ ਹੋਊ ਬਾਈ?
ਵੀਰੇ ਇਹ ਹੈਗੀ ਆ ਚੌਥੇ ਸੂਏ।
ਚੌਥੇ ਸੂਏ, ਵੱਡੀ ਬੱਕਰੀ ਹੈ ਨਾ।
ਹਾਂ, ਵੱਡੀ ਬੱਕਰੀ ਆ ਵੀਰੇ, ਚੌਥੇ ਸੂਏ ਆ।
ਹੂੰ, ਇਹ ਇਹਦੀਆਂ ਵੀ ਧੀਆਂ ਹੈਗੀਆਂ ਉਰੇ ਘਰੇ ਨੇ ਹੈ।
ਹਾਂ, ਇਹਦੀਆਂ ਧੀਆਂ ਵੀਰੇ ਘਰੇ ਨੇ। ਹਾਂ, ਇਹਦੀਆਂ ਧੀਆਂ ਘਰੇ ਆ। ਹੁਣ ਇਹ ਬੱਕਰੀ ਗੱਭਣ ਆ ਵੀਰੇ, ਸੂਣ ਵਾਲੀ ਆ ਬੱਕਰੀ।
ਹੂੰ, ਇਹਦਾ ਕਿਵੇਂ ਦਾ ਰਿਜ਼ਲਟ ਆ ਬਈ?
ਮਾਂ ਰਿਜ਼ਲਟ ਬਹੁਤ ਵਧੀਆ ਵੀਰੇ।
ਵਧੀਆ ਪੱਠਾਂ ਆਉਂਦੀਆਂ ਨੇ।
ਹਾਂ, ਹੁਣ ਗੱਬਰ ਇਹ ਤੇ ਪਾਇਆ ਹੋਇਆ ਹੈਗਾ, ਤੂੰ ਐ ਹਿਸਾਬ ਲਾ ਲਾ ਵੀ ਸਿਰਾ ਲਾਇਆ ਪਿਆ।
ਹਾਂ, ਸਿਰਾ ਲਾਇਆ ਪਿਆ ਨਾ ਦੋਨਾਂ ਦੀ। ਲਾਈ ਮਾੜਾ ਜਿਹਾ ਕੋਲੇ ਲੈ।
ਬੜਾ ਕਮਾਲ। ਹਾਂ ਦੇ
ਠੀਕ, ਸਹੀ ਗੱਲ ਆ ਨਾ।
ਕੰਨ ਛੱਡ।
ਇਹ ਦੁੱਧ ਪੱਖੋਂ ਕਿਵੇਂ ਆਹ ਬੱਕਰੀ ਆਪਣੀ?
ਕਿਹੜੀ ਵੀਰੇ?
ਆਹਾ
ਆਹ ਬੁੱਗ ਪੱਫ ਵੀਰੇ ਪੂਰੀ ਕਾਇਮ ਆ ਵੀਰੇ।
ਪੂਰੀ ਕਾਇਮ ਆ।
ਹਾਂ, ਮਾਸ਼ਾਅੱਲਾ, ਦੁੱਧ ਨੂੰ ਤਾਂ ਤੂੰ ਐ ਹਿਸਾਬ ਲਾ ਲਾ ਯਾਰ, ਪੱਠਾਂ ਪੂਰੀਆਂ ਖਰੀਆਂ ਹੀ ਨਿਕਲਦੀਆਂ ਵੀਰੇ ਯਾਰ।
ਹੂੰ,
ਹਾਂ, ਜਿੰਨੀਆਂ ਵੀ ਇਹ ਗੱਬਰ ਦੀਆਂ ਧੀਆਂ ਆਈਆਂ ਨੇ ਦੁੱਧ ਨੂੰ ਵੀਰੇ ਖਰੀਆਂ ਹੀ ਆਈਆਂ ਨੇ ਮਾਸ਼ਾਅੱਲਾ।
ਹਾਂ, ਦੁੱਧ ਨੂੰ ਖਰੀਆਂ ਆਈਆਂ ਨੇ।
ਹਾਂ ਹਾਂ,
ਠੀਕ ਆ। ਤੇ ਨਿੱਕੇ ਮੈਂ ਕੇਰਾ ਤੇਰੀ ਇੱਕ ਵੀਡੀਓ ਸੁਣੀ ਸੀ, ਤੂੰ ਉਹਦੇ ਵਿੱਚ ਜੇਰ ਬਾਰੇ ਬੋਲਿਆ ਸੀ ਨਾ, ਉਹ ਗੱਲ ਦੁਬਾਰੇ ਸੁਣਾ ਦੇ ਯਾਰ ਕੇਰਾ ਵੀ।
ਠੀਕ। ਹਾਂ ਹਾਂ ਹਾਂ, ਉਹ ਆਏ ਆ, ਹੁਣ ਮੈਂ ਤੈਨੂੰ ਦੱਸ ਨਹੀਂ ਸਕਦਾ ਉਹ, ਹੁਣ ਮੈਂ ਤੈਨੂੰ ਬੋਲ ਨਹੀਂ ਸਕਦਾ, ਉਹ ਉਹ ਮਿਸ ਕਰੀ ਵੀ ਆ।
ਅੱਛਾ, ਠੀਕ ਆ, ਠੀਕ ਆ। ਉਹ
ਹਾਂ, ਕਿਉਂਕਿ ਉਹ ਚੀਜ਼ਾਂ ਬਾਰੇ ਜਿਨ੍ਹਾਂ ਨੂੰ ਪਤਾ ਹੈਗਾ ਵੀਰੇ, ਉਹਨਾਂ ਨੂੰ ਹੀ ਪਤਾ ਹੈਗਾ, ਠੀਕ ਆ ਨਾ।
ਠੀਕ ਆ।
ਲੋਕਾਂ ਦੇ ਭਾਅ ਦੀ ਤਾਂ ਮਜ਼ਾਕ ਆ, ਲੋਕਾਂ ਦੇ ਭਾਅ ਦੀ ਤਾਂ ਮਜ਼ਾਕ ਆ, ਠੀਕ ਆ ਨਾ।
ਹੂੰ, ਮਜ਼ਾਕ। ਹਾਂ
ਹੁਣ ਜਿਹੜੀ ਉਹ ਤੂੰ ਚੀਜ਼ ਕਹਿਣਾ ਗਾ ਜੇਰ ਵਾਲੀ, ਉਹ ਜੇਰ ਵਾਲੀ ਚੀਜ਼ ਦਾ ਇਸਤੇਮਾਲ ਤੈਨੂੰ ਆਹ ਚੀਜ਼ਾਂ ਦੇ ਵਿੱਚ ਦਿੰਦਾ ਗਾ।
ਹਾਂ ਹਾਂ। ਅੱਛਾ,
ਇਹਨਾਂ ਦੇ ਵਿੱਚ ਦਿੰਦੀ ਆ ਉਹ ਚੀਜ਼, ਉਹ ਨਹੀਂ ਦਿੰਦੀ, ਇਹਨਾਂ 'ਚ ਦਿੰਦੀ ਆ ਤੈਨੂੰ।
ਠੀਕ ਆ।
ਹੁਣ ਪਹਿਲੇ ਪਹਿਲੇ ਸੂਏ ਵਾਲੀਆਂ ਪੱਠਾਂ ਨਹੀਂ ਦੇਖ, ਸਕੈਚਰ ਬੋਡੀ ਦੇਖ
ਹਾਂ ਹੂੰ, ਤਾਕੜੀਆਂ ਨੇ।
ਹੈਗੀਆਂ ਨਾ, ਕਿਤੇ ਪੱਖੋਂ ਹੌਲੀਆਂ ਹੈਗੀਆਂ ਨੇ ਨਾ, ਹੱਥ ਨਹੀਂ ਧਰਾਉਂਦੀਆਂ ਕਿਤੇ ਪਾਸੇ, ਠੀਕ ਆ ਨਾ।
ਹੂੰ। ਨਾ। ਹੂੰ ਹੂੰ ਹੂੰ।
ਹਾਂ,
ਇਹ ਵੀ ਉਹ ਚੀਜ਼ ਦਾ ਰਿਜ਼ਲਟ ਹੈਗਾ
ਰਿਜ਼ਲਟ ਪੂਰਾ ਵੀਰੇ, ਉਹ ਚੀਜ਼ ਦਾ ਰਿਜ਼ਲਟ ਪੂਰਾ ਫੁੱਲ ਆ, ਪੂਰਾ ਫੁੱਲ ਆ ਵੀਰੇ ਉਹ ਚੀਜ਼ ਦਾ।
ਪੂਰਾ ਫੁੱਲ। ਹੂੰ। ਨਾ ਨਿੱਕੇ, ਫਿਰ ਵੀ ਇਹਨਾਂ ਨੂੰ ਖੁਰਾਕ ਕੀ ਦਿੰਦੇ ਹੋ ਘਰੇ?
ਹਾਂ ਵੀਰੇ, ਖੁਰਾਕ ਇਹਨਾਂ ਨੂੰ, ਖੁਰਾਕ ਤਾਂ ਤੂੰ ਐ ਹਿਸਾਬ ਲਾ ਲਾ ਮਾਸ਼ਾਅੱਲਾ ਵੀਰੇ, ਖੁਰਾਕ ਤਾਂ ਇਹਨਾਂ ਨੂੰ ਖੁੱਲੀ ਚੱਲਦੀ ਹੈ, ਖੁੱਲੀ ਚੱਲਦੀ ਹੈ ਵੀਰੇ।
ਹਾਂ, ਖੁੱਲੀ ਚੱਲਦੀ ਹੈ।
ਹੁਣ ਤੂੰ ਐ ਹਿਸਾਬ ਲਾ ਲਾ ਉਹ ਜਿਹੇ ਆਪਣੇ।
ਜਿਵੇਂ ਜਿਵੇਂ ਸਣੀ ਦੀ ਸਣੀ ਬਾਈ ਦਾ ਤਾਂ ਗਾਈਆਂ ਮੱਝਾਂ ਮੁੱਝਾਂ ਵੀ ਵਧੀਆ ਨੇ ਹਨਾ।
ਹਾਂ ਹਾਂ ਵੀਰੇ, ਸਾਰਾ ਕੰਮ ਜਿੰਨਾ ਵੀ ਬਾਈ ਮੱਝਾਂ ਤੇ ਕਰਦਾਗਾ, ਘੋੜਿਆਂ ਤੇ ਕਰਦਾ, ਕਬੂਤਰਾਂ ਤੇ, ਮੁਰਗਿਆਂ ਤੇ, ਠੀਕ ਆ ਨਾ, ਚੰਗਾ ਹੀ ਕੰਮ ਕਰਦਾ, ਚੰਗੀ ਬਰੀਡ ਤੇ ਹੀ ਕੰਮ ਕਰਦਾ ਵੀਰੇ ਬਾਈ।
ਹੂੰ ਹੂੰ। ਠੀਕ ਹੈ।
ਹਾਂ ਹਾਂ
ਤੇ ਬਾਹਰ ਵੀ ਇਹਨਾਂ ਨੂੰ ਲੈ ਕੇ ਜਾਂਦੇ ਹੋ ਕਿ Farm 'ਚ ਹੁੰਦੀਆਂ ਨੇ?
ਨਹੀਂ ਵੀਰੇ, ਬੱਕਰੀਆਂ ਇਹ ਬਾਹਰੇ ਜਾਂਦੀਆਂ ਨੇ।
ਬਾਹਰ ਚਰਦੀਆਂ ਨੇ।
ਹਾਂ, ਲੋਕ ਵੀਰੇ ਆਪਾਂ ਇਹ ਨਹੀਂ ਕਹਿੰਦੇ ਵੀ ਘਰਾਂ ਦੇ ਵਿੱਚ ਬੱਕਰੀਆਂ ਰੱਖੀ ਬੈਠੇ ਆ, ਠੀਕ ਆ ਨਾ, ਪਰ ਜਿਹੜੀ ਬੱਕਰੀ ਆ ਵੀਰੇ ਇਹ ਬਾਹਰੇ ਬਿਨਾਂ ਬਚਦੀ ਨਹੀਂ।
ਹੂੰ। ਬਚਦੀ
ਹਾਂ, ਲੱਖ ਲੋਕ ਕਹੀ ਜਾਣ ਵੀ ਘਰੇ ਅਸੀਂ ਐਂ ਕਰੀ ਜਾਂਦੇ ਆ, ਉਹ ਕਰੀ ਜਾਂਦੇ ਆ, ਠੀਕ ਆ ਨਾ, ਜਿਹੜੀ ਬੱਕਰੀ ਚੀਜ਼ ਆ ਨਾ ਬਾਹਰ ਬਿਨਾਂ ਵੀਰੇ ਇਹ ਬਚਦੀ ਨਹੀਂ।
ਹੂੰ, ਬਚਦੀ ਨਹੀਂ ਹੈਗੀ।
ਲੱਖ ਭਾਵਾਂ ਦੀ ਘਰੇ ਖੁਰਾਕ ਪਾਈ ਚੱਲ, ਬਾਹਰਲਾ ਗੇੜਾ ਤਾਂ ਇਹ ਭਾਲਦੀ ਭਾਲਦੀ ਹੈ
ਹੂੰ। ਨਾ ਬਾਹਰ ਛੋਟੇ ਚਾਰ ਨੂੰ ਹੈਗਾ ਬਈ ਉਧਰ ਥਾਂ?
ਵੀਰੇ। ਸਾਡੇ ਨਹਿਰਾਂ ਬਹੁਤ ਨੇ ਚਾਰ ਨੂੰ।
ਨਹਿਰਾਂ ਹੱਥ ਤੁਹਾਡੇ ਦਾ ਨਾ।
ਹਾਂ, ਕੁਛ ਬਾਈ ਸੁੱਖ ਨਾਲ ਬਾਈ ਦੇ ਆਪਦੇ ਪੈਲੀ ਹੈਗੀ ਆ, ਠੀਕ ਆ ਨਾ।
ਹੂੰ।
ਹਾਂ, ਚਾਰਨ ਚੂਰਨ ਨੂੰ ਵੀਰੇ ਬਹੁਤ ਆ, ਪਰ ਬੱਕਰੀ ਵੀਰੇ ਘਰੇ ਕਿੱਲੇ ਤੇ ਬੰਨ ਕੇ ਕਾਮਯਾਬ ਨਹੀਂ ਹੁੰਦੀ ਵੀਰੇ।
ਚੱਲ ਠੀਕ ਹੈ। ਵੀ ਇਹਨਾਂ ਨੂੰ ਬਾਹਰ ਤੱਕ ਗੇੜਾ ਦਾ ਦਵਾਉਣੀ ਪਊ ਹੈਂ।
ਹਾਂ ਠੀਕ ਹੈ। ਹਾਂ, ਗੇੜਾ ਵੀਰੇ ਇਹਨਾਂ ਨੂੰ ਦਬਾਉਣਾ ਹੀ ਦਬਾਉਣਾ ਬੱਕਰੀਆਂ ਨੂੰ।
ਸਾਡੇ ਆਪਦੇ ਖੇਤ ਨਹੀਂ ਤਾਂ ਖੇਤ ਲਿਜਾ ਕੇ ਬੰਨ ਲੈਂਦੇ ਬਾਈ, ਖੇਤ ਸਾਡੇ ਆਪਦੇ।
ਹਾਂ ਹਾਂ ਵੀਰੇ, ਇਹ ਨਹੀਂ ਹੈਗਾ ਵੀ ਬਾਹਰੇ ਚਰਦੀਆਂ ਨਹੀਂ, ਜਿੰਨੀ ਖੁਰਾਕ ਘਰੋਂ ਪਾਉਣਾ ਉਹਨਾਂ ਡੂਡਾ ਖਾ ਕੇ ਆਉਂਦੀਆਂ ਵੀਰੇ ਬਾਹਰੋਂ।
ਹੂੰ ਹੂੰ ਹੂੰ। ਠੀਕ ਹੈ।
ਜਿਉਂ-ਜਿਉਂ ਇਹਨਾਂ ਦੀ ਬਾਡੀ ਅੰਦਰੋਂ ਪੇਟੀ ਜਿਉਂ-ਜਿਉਂ ਵੱਧਦੀ ਆ ਵੀਰੇ ਖੁਰਾਕ ਨਾਲ।
ਹੂੰ। ਤੇ ਫਿਰ ਨਿੱਕੇ ਇਹਨਾਂ ਤੋਂ ਦੁੱਧ ਕਿੰਨਾ ਟਾਈਮ ਲੈਣਾ ਤੂੰ ਬੱਕਰੀਆਂ ਤੋਂ ਸੂਣ ਤੋਂ ਬਾਅਦ?
ਦੁੱਧ ਵੀਰੇ ਜਦੋਂ ਬੱਕਰੀ ਸੂਪੀ ਚਾਰ ਮਹੀਨੇ ਅਸੀਂ ਮੇਮਣਾ ਚੰਗਾਉਂਦੇ ਹਾਂ, ਚਾਰ ਮਹੀਨੇ ਪੂਰਾ ਫੁੱਲ ਅਸੀਂ ਮੇਮਣਾ ਚਾਰ ਮਹੀਨੇ ਖੁੱਲਾ ਛੱਡ ਕੇ ਚੰਗਾਉਂਦੇ ਹਾਂ
ਹੂੰ। ਚਾਰ ਮਹੀਨੇ। ਠੀਕ ਹੈ। ਫਿਰ ਚੋਨੇ ਵੀ ਹੋ ਕਿ ਇਕੱਲਾ ਮੇਮਣੀ ਚਗਾਉਂਦੇ ਹੋ?
ਵੀਰੇ। ਦੱਸਾਂ ਗੱਲ ਕਿ ਮਗਰੋਂ ਚਾਰ ਮਹੀਨੇ ਮੇਮਣਾ ਚੰਗਾ ਕੇ ਫਿਰ ਮਗਰੋਂ ਜਿਹੜਾ ਦੁੱਧ ਰਹਿ ਜਾਂਦਾ ਹੈਗਾ, ਮੇਮਣਾ ਦੁੱਧ ਛੱਡ ਕੇ ਦਾਣਿਆਂ ਤੇ ਲੱਗ ਦਾਣੇ ਤੇ ਲੱਗ ਜਾਂਦਾ ਹੈਗਾ।
ਹਾਂ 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 ਹਾਂ।
ਇਸ ਤੋਂ ਬਾਅਦ ਅਸੀਂ ਕੀ ਕਰਦੇ, ਜਿਹੜਾ ਦੁੱਧ ਹੁੰਦਾ ਹੈਗਾ ਫਿਰ ਉਹ ਅਸੀਂ ਬੱਕਰੀਆਂ ਨੂੰ ਹੀ ਪਿਆ ਦਿੰਦੇ ਆ ਵੀਰੇ।
ਅੱਛਾ, ਬੱਕਰੀਆਂ ਨੂੰ ਪਿਆ ਦਿੰਦੇ ਹੋ, ਚੋਂਦੇ ਨਹੀਂ ਹੈਗੇ ਇਹਨਾਂ ਦਾ ਦੁੱਧ?
ਹਾਂ, ਬੱਕਰੀਆਂ ਨੂੰ ਹੀ ਪਿਆ ਦਿੰਦੇ ਆ ਵੀਰੇ ਮੋੜ ਹੈ। ਚੋ ਕੇ ਅਸੀਂ ਡੈਰੀ ਨਹੀਂ ਕਿਤੇ ਹਜੇ ਤੱਕ ਪਾਇਆ ਵੀਰੇ, ਮੈਂ ਹਜੇ ਤੱਕ ਬਾਲਟੀ ਚੱਕ ਕੇ ਡੈਰੀ ਲੈ ਕੇ ਨਹੀਂ ਗਿਆ।
ਅੱਛਾ, ਬੱਕਰੀਆਂ ਨੂੰ ਦੁਬਾਰੇ ਪਿਆ ਦਿੰਦੇ। ਠੀਕ ਆ, ਮੋੜ ਕੇ ਬੱਕਰੀ ਨੂੰ ਪਿਆ ਦਿੰਦੇ ਹੋ।
ਹਾਂ, ਬਸ ਬੱਕਰੀ ਨੂੰ ਪਿਆ ਦੇਣਾ, ਉਹਦਾ ਦੁੱਧ ਚੋ ਕੇ ਬੱਕਰੀ ਦੇ ਮੂਹਰੇ ਕਰ ਦੇਣਾ, ਬੱਕਰੀ ਜਲਕ
ਹੈ
ਜਾਂ ਲੋਕਾਂ ਦੇ ਘਰਾਂ ਦੇ ਵਿੱਚ
ਜਲਕ ਪੀ ਜਾਂਦੀ ਹੈ।
ਬੱਕਰੀ।
ਜਿਹੜੇ ਕੋਈ ਬਿਮਾਰੀ ਜਿਹਨਾਂ ਸੈੱਲ ਘਟੇ ਵਾਲੇ ਹੁੰਦੇ ਆ।
ਹਾਂ ਹਾਂ, ਉਹ ਲੈ ਜਾਂਦੇ ਹੋਣਗੇ।
ਹਾਂ, ਉਹ ਵੀ ਲੈ ਜਾਂਦੇ ਆ ਵੀਰੇ।
ਤੇ ਬਾਕੀ ਫਿਰ ਇਹ ਨਿੱਕੇ ਕਿੰਨਾ ਟਾਈਮ ਬੱਕਰੀ ਦੁੱਧ ਦਿੰਦੀ ਆ ਤੁਹਾਡੇ ਲਵੇ ਸੂਣ ਤੋਂ ਬਾਅਦ?
ਸੂਣ ਤੋਂ ਬਾਅਦ ਸਾਡੇ ਲਵੇ ਸਾਡੇ ਲਵੇ ਕੋਲੇ ਵੀਰੇ ਤੂੰ ਐ ਹਿਸਾਬ ਲਾ ਲਾ ਵੀ ਬੱਕਰੀ ਨਾ ਵਾਲਾ ਵੀ ਘੱਟੋ ਘੱਟ ਛੇ ਸੱਤ ਮਹੀਨੇ ਦੁੱਧ ਦੇ ਦਿੰਦੀ।
ਹਾਂ, ਛੇ ਸੱਤ ਮਹੀਨੇ ਦੁੱਧ ਦੇ ਦਿੰਦੀ ਆ।
ਹਾਂ ਹਾਂ
ਫਿਰ ਜਿਹੜਾ ਤੁਸੀਂ ਕਿਹਾ ਵੀ ਚਾਰ ਮਹੀਨੇ ਤਾਂ ਬੱਚਿਆਂ ਨੂੰ ਪਿਆਤਾ, ਇਸ ਤੋਂ ਬਾਅਦ ਬੱਕਰੀ ਨੂੰ ਦੁੱਧ ਪਿਆ ਦਿੰਦੇ ਹੋ?
ਹਾਂ ਤਿੰਨ ਹਾਂ ਤਿੰਨ ਮਹੀਨੇ ਮੰਨ ਵੀ ਉਹ ਜਿਹੜਾ ਦਾਣੇ ਦੇ ਜ਼ੋਰ ਤੇ ਦੇਣਾ ਬੱਕਰੀ ਨੇ, ਉਹ ਫਿਰ ਬੱਕਰੀ ਨੂੰ ਪਿਆਈ ਜਾਂਦੇ ਮੋੜ ਮੋੜ।
ਹਾਂ, ਬੱਕਰੀ ਨੂੰ ਪਈ ਜਾਂਦੇ ਹੋ।
ਹਾਂ, ਬੱਕਰੀ ਨੂੰ
ਉਹਦੇ ਨਾਲ ਬਾਈ ਬਰੀਡ 'ਚ ਵੀ ਸੁਧਾਰ ਹੁੰਦਾ ਹਨਾ, ਬਾਕੀ ਦੁੱਧ ਵੀ ਵੱਧ ਦਿੰਦੀਆਂ ਨੇ।
ਵੀਰੇ ਦੁੱਧ ਵੀ ਵੱਧ ਦਿੰਦੀਆਂ ਨੇ। ਦੂਜੀ ਗੱਲ ਆਇਆ ਵੀਰੇ, ਬੱਕਰੀ ਜਾਨ 'ਚ ਰਹਿੰਦੀ ਆ, ਜਾਨ 'ਚ ਰਹਿੰਦੀ ਆ ਮਾਸ਼ਾਅੱਲਾ, ਬੱਕਰੀ ਨਰਮ ਨਹੀਂ ਪੈਂਦੀ ਵੀਰੇ।
ਹੂੰ ਹੂੰ ਹੂੰ। ਠੀਕ ਆ।
ਹਾਂ
ਇਹ ਜਿਵੇਂ ਹੁਣ ਬਈ ਆ ਇਹਦੀਆਂ ਧੀਆਂ ਨੇ ਹਨਾ, ਤਾਂ ਇਹ ਬੱਕਰਾ ਤਾਂ ਨਹੀਂ ਇਹਨਾਂ ਤੇ ਛੱਡਦੇ ਤੁਸੀਂ?
ਹਾਂ ਨਾ ਨਾ, ਇਹ ਇਹ ਬੱਕਰਾ ਵੀਰੇ ਇਹਦੀਆਂ ਧੀਆਂ ਤੇ ਨਹੀਂ ਛੱਡ ਸਕਦੇ।
ਠੀਕ ਆ, ਹੋਰ ਬੱਕਰਾ ਛੱਡੋਗੇ ਅਲੱਗ?
ਹਾਂ, ਇਹਨਾਂ ਤੇ ਅਸੀਂ ਅਲੱਗ ਬੱਕਰਾ ਛੱਡਾਂਗੇ, ਅਲੱਗ ਬੱਕਰਾ ਛੱਡਾਂਗੇ।
ਠੀਕ ਆ, ਆਊਟ breeding ਕਰਾਵੋਗੇ।
ਹਾਂ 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 ਵੀਰੇ, ਆਹ ਦੇਖ ਲੈ ਹੁਣ ਤੇਰੇ ਸਾਹਮਣੇ ਜਿਵੇਂ ਹੋਈਆਂ ਨੇ, ਬਰੀਟ ਹੋਈ ਆ ਸਾਰੀ, ਦੇਖ ਲੈ ਤੂੰ ਆਪ ਹੀ, ਰਲਦੀਆਂ ਨਹੀਂ ਵੀਰੇ ਪੱਠਾਂ, ਠੀਕ ਆ ਨਾ, ਰਲਦੀਆਂ ਨਹੀਂ ਵੀਰੇ ਪੱਠਾਂ।
ਹੂੰ। ਨਹੀਂ ਰਲਦੀਆਂ ਨਾ ਬਈ।
ਹੂੰ ਹਾਂ ਤੇ ਦੂਜੀ ਗੱਲ ਵੀਰੇ, ਹੁਣ ਦੁੱਧ ਚਵਾਈ ਰੱਖੀ ਆ ਬਾਈ ਨੇ ਚੜਿੱਕ, ਠੀਕ ਆ ਨਾ?
ਹੂੰ ਹੂੰ। ਹਾਂ,
ਸਾਰੇ ਭੈਣ ਭਾਈ ਭਾਈ ਪਹੁੰਚਿਓ, ਠੀਕ ਆ ਨਾ?
ਠੀਕ ਆ।
ਜੋ ਵੀ ਜਿੱਤ ਹਾਰ ਆ ਉਹ ਤਾਂ ਮਾਲਕ ਦੇ ਹੱਥ ਆ ਵੀਰੇ, ਠੀਕ ਆ ਨਾ?
ਹੂੰ, ਤੁਸੀਂ ਤਾਂ ਨਹੀਂ ਪਾਉਂਦੇ ਬਾਈ ਮੁਕਾਬਲੇ 'ਚ ਪੱਠਾਂ?
ਹੈ ਨਹੀਂ ਵੀਰੇ, ਅਸੀਂ ਇੱਕ ਬੱਕਰੀ ਪਾਵਾਂਗੇ ਮੁਕਾਬਲੇ ਦੇ ਵਿੱਚ।
ਆਹ ਇੱਕ ਪਾਵੋਗੇ?
ਹਾਂ, ਇੱਕ ਪਾਵਾਂਗੇ ਅਸੀਂ।
ਠੀਕ,
ਹਾਂ, ਜਿੱਤ ਹਾਰ ਉਹ ਮਾਲਕ ਦੇ ਹੱਥ, ਠੀਕ ਆ ਨਾ ਵੀਰੇ?
ਮਾਲਕ ਦੇ ਹੱਥ ਹੈ ਨਾ। ਹੂੰ
ਹਾਂ, ਪਰ ਵੀ ਜਿਹੜੀ ਚਵਾਈ ਆ, ਚਵਾਈ ਚ ਕੁੱਲ ਬੰਦਾ ਪਹੁੰਚੋ।
ਹੂੰ
ਅਸਲ ਛੇੜੂ ਦਾ ਚਵਾਈ ਚ ਆ ਕੇ ਪਤਾ ਲੱਗਦਾ। ਹਰ ਇੱਕ ਬੰਦਾ ਕਹਿ ਦਿੰਦਾ ਗਾ ਵੀਰੇ ਬੱਕਰੀਆਂ ਕੁੱਲ ਬੰਦਾ ਚਾਰਦਾ, ਕੁੱਲ ਫਾਰਮਾਂ 'ਚ ਰੱਖੀ ਬੈਠਾ ਹੈਗਾ, ਠੀਕ ਆ ਨਾ?
ਚਬਾਈ 'ਚ ਲੱਗਦਾ ਪਤਾ। ਹੂੰ ਹੂੰ
ਸਨੱਖ ਪੁਣਿਆਂ ਦੇ ਮੇਲੇ ਚੱਲਦੇ ਆ, ਬੱਕਰਿਆਂ ਦੇ ਚੱਲਦੇ ਆ, ਬੱਕਰੀਆਂ ਦੇ ਚੱਲਦੇ ਆ।
ਹੂੰ
ਮੇਨ ਚੀਜ਼ ਅਸਲ ਪਾਲੀ ਦੀ ਵੀਰੇ ਚਵਾਈ ਆ, ਚਵਾਈ ਆ, ਚਵਾਈ ਤੇ ਆ ਕੇ ਪਤਾ ਲੱਗਦਾ।
ਚਬਾਈ ਆ। ਜਿਹੜੀ ਬੱਕਰੀ ਚਬਾਈ ਨੂੰ ਖਰੀ ਆ, ਉਹ ਸਾਰੇ ਕਾਹੇ ਨੂੰ ਖਰੀ ਆ ਨਾ।
ਹਾਂ, ਸਾਰੇ ਕਾਸੇ ਨੂੰ ਖਰੀ ਆ, ਉੱਥੋਂ ਆ ਕੇ ਪਤਾ ਲੱਗਦਾ ਵੀ ਬਲੱਡ ਲਾਈਨ ਫਿਰ ਕਿਹੜੇ ਘਰ ਦੀ ਤਕੜੀ ਹੈ।
ਹੂੰ
ਬਲੱਡ ਲਾਈਨ ਦਾ ਉੱਥੋਂ ਪਰਖ ਕਰੀ ਜਾਂਦੀ ਹੈ ਵੀਰੇ।
ਉੱਥੋਂ।
ਹਾਂ, ਉਹ ਤਾਂ ਹਰ ਇੱਕ ਕੋਲੇ ਬੱਕਰੀਆਂ ਰੱਖੀਆਂ ਵੀ ਆਪਾਂ ਇਹ ਨਹੀਂ ਕਹਿੰਦੇ। ਹਰ ਇੱਕ ਅਗਲਾ ਕਹਿੰਦਾ ਵੀ ਮੇਰੇ ਕਿੱਲੇ ਤੇ ਸੱਤ ਦਿੰਦੀ ਆ, ਛੇ ਦਿੰਦੀ ਆ, ਅੱਠ ਦਿੰਦੀ ਆ, ਠੀਕ ਆ ਨਾ?
ਹਾਂ ਹੂੰ ਹਾਂ,
ਅਸਲ ਵੀਰੇ ਮੈਦਾਨ 'ਚ ਆ ਕੇ ਪਤਾ ਲੱਗਦਾ ਵੀ ਬੱਕਰੀ ਕੀ ਕਹਿੰਦੀ ਹੈ।
ਬੱਕਰੀ ਕੀ ਕਹਿੰਦੇ, ਸਹੀ ਗੱਲ ਆ ਬਈ ਆਦਾ ਤੇਰੀ।
ਹਾਂ, ਠੀਕ ਹੈ ਨਾ? ਹਾਂ,
ਤੇ ਨਿੱਕੇ ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ ਜਿਹੜੀਆਂ ਤੂੰ ਬੱਕਰੀਆਂ ਦਿਖਾਈਆਂ ਹਨਾ ਤੇ ਜਾਣਕਾਰੀ ਵੀ ਦਿੱਤੀ।
ਇਹ ਠੀਕ ਆ ਵੀਰੇ। ਹਾਂ ਹਾਂ,
ਤੇ ਬਾਕੀ ਗੱਲਬਾਤ ਕਿਤੇ ਫੇਰ ਹਨਾ, ਆਪਾਂ ਹਜੇ ਤਿੰਨ ਦਿਨ ਉਰੇ ਹੀ ਆ ਮੇਲੇ 'ਚ, ਕੋਈ ਨਾ ਕੋਈ ਚੀਜ਼ ਤਾਂ ਆਪਾਂ ਸਿੱਖਦੇ ਰਹਾਂਗੇ।
ਕੋਈ ਨਾ ਵੀਰੇ, ਮਾਸ਼ਾਅੱਲਾ। ਠੀਕ ਆ ਵੀਰੇ। ਹਾਂ, ਠੀਕ ਆ ਵੀਰੇ, ਓਕੇ।
ਠੀਕ ਆ ਨਿੱਕੇ, ਧੰਨਵਾਦ ਬਾਈ।